ਅੱਗੇ ਵਧਾਂਗੇ। ਜ਼ਿਲ੍ਹਾ ਸ੍ਰੀ ਫ਼ਤਹਿਗੜ੍ਹ ਸਾਹਿਬ ਦੇ ਮੰਡੀ ਗੋਬਿੰਦਗੜ੍ਹ ਦੇ ਰਹਿਣ ਵਾਲੇ ਰਵੀ ਕੁਮਾਰ ਨੇ ਆਪਣੀ ਹੱਡ ਤੋੜ ਮਿਹਨਤ ਸਦਕਾ ਜਿੱਥੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ, ਉੱਥੇ ਹੀ ਆਪਣੇ ਸ਼ਹਿਰ ਅਤੇ ਪੂਰੇ ਪੰਜਾਬ ਦਾ ਨਾਮ ਇੰਟਰਨੈਸ਼ਨਲ ਲੈਵਲ ਤੇ ਰੌਸ਼ਨ ਕੀਤਾ ਹੈ। ਉਹਨਾਂ ਨੇ ਆਪਣੀ ਸਾਈਕਲ ਤੋਂ ਸ਼ੁਰੂ ਹੋ ਕੇ ਇੱਕ ਇਸ ਮੁਕਾਮ ਤੱਕ ਪਹੁੰਚਣ ਦੀ ਸਾਰੀ ਕਹਾਣੀ ਬਿਆਨ ਕੀਤੀ ਹੈ, ਜਿਸ ਨੂੰ ਸੁਣ ਕੇ ਲੱਗਿਆ ਕਿ ਜੇਕਰ ਕੁਝ ਬਣਨ ਦੀ ਤਾਘ ਹੋਵੇ ਤਾਂ ਮਨ ਦੇ ਵਿੱਚ ਠਾਣ ਲਿਆ ਜਾਵੇ ਤੇ ਉਸ ਦੀ ਪੂਰੀ ਮਿਹਨਤ ਲਗਨ ਦੇ ਨਾਲ ਕੰਮ ਕੀਤਾ ਜਾਵੇ ਤਾਂ ਫਿਰ ਮੰਜ਼ਿਲ ਦੂਰ ਨਹੀਂ ਹੈ। ਐਸੇ ਦੀ ਮਿਸਾਲ ਅੱਜ ਇਸ ਨੌਜਵਾਨ ਦਾ ਮੁਕਾਮ ਤੇ ਇਸ ਦਾ ਜਿਹੜਾ ਹੈ ਸ਼ਰੀਰ ਬੋਲ ਕੇ ਦੱਸਦਾ ਹੈ, ਜੋ ਕਿ ਹਜੇ ਹੋਰ ਵੀ ਮੱਲਾਂ ਮਾਰਨ ਦੇ ਲਈ ਹੌਸਲੇ ਬੁਲੰਦ ਕਰਕੇ ਬੈਠਾ ਹੋਇਆ। ਰਵੀ ਕੁਮਾਰ ਅੱਜ ਨੌਜਵਾਨਾਂ ਨੂੰ ਵੀ ਚੰਗੀ ਸੈਧ ਦੇ ਰਿਹਾ ਹੈ ਤਾਂ ਜੋ ਆਪਣੇ ਵਰਗੇ ਹੋਰ ਨੌਜਵਾਨਾਂ ਨੂੰ ਜੋ ਕਿ ਇੱਕੋ ਜਿਹੇ ਮੁਕਾਮ ਤੇ ਪਹੁੰਚਣਾ ਚਾਹੁੰਦੇ ਨੇ ਉਸ ਨੂੰ ਵੀ ਸਿਖਲਾਈ ਦੇ ਰਿਹਾ ਹੈ।
ਦੋਸਤੋ, ਮੈਂ ਪਾਰਸ ਗੌਤਮ, ਤੁਸੀਂ ਦੇਖ ਰਹੇ ਹੋ INDIA NEWS। ਅੱਜ ਅਸੀਂ ਜ਼ਿਲ੍ਹਾ ਸ੍ਰੀ ਫ਼ਤਹਿਗੜ੍ਹ ਸਾਹਿਬ ਦੇ ਸ਼ਹਿਰ ਮੰਡੀ ਗੋਬਿੰਦਗੜ੍ਹ ਪਹੁੰਚੇ ਹਾਂ ਤੇ ਅੱਜ ਤੁਹਾਨੂੰ ਇੱਕ ਅਸੀਂ ਨਵੀਂ ਅਪਡੇਟ ਨਾਲ ਲੈ ਕੇ ਆਏ ਹਾਂ। ਤੇ ਤੁਹਾਨੂੰ ਦੱਸ ਦਈਏ, ਅਸੀਂ ਅੱਜ ਉਸ ਐਸੇ ਇਨਸਾਨ ਨੂੰ ਤੁਹਾਨੂੰ ਤੁਹਾਡੇ ਰੂਬਰੂ ਕਰਾਂਗੇ ਜਿਨ੍ਹਾਂ ਨੇ ਨੈਸ਼ਨਲ ਨਹੀਂ ਇੰਟਰਨੈਸ਼ਨਲ ਤੇ body ਬਿਲਡਰ ਵਿੱਚ ਆਪਣਾ ਨਾਮ ਕਮਾਇਆ। ਸੋ ਸਾਡੇ ਨਾਲ ਜੁੜੇ ਨੇ, ਆਓ ਇਹਨਾਂ ਨਾਲ ਗੱਲ ਕਰ ਲੈਂਦੇ ਹਾਂ। ਹਾਂਜੀ ਸਰ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ ਜੀ?
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਵੀ ਕੁਮਾਰ ਹੈ ਜੀ।
ਹਾਂਜੀ ਸਰ, ਤੁਸੀਂ ਮਤਲਬ ਬਹੁਤ ਆਪਣੇ ਚੌਦਾਂ ਸਾਲ ਦੀ ਉਮਰ ਤੋਂ ਲੈ ਕੇ ਹੁਣ ਤੱਕ ਅੱਡੀਆਂ ਮੱਲਾਂ ਮਾਰ ਰਹੀਆਂ, ਤੇ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਤੁਸੀਂ ਆਪਣੀ ਜ਼ਿੰਦਗੀ ਦੀ ਸਟਾਰਟਿੰਗ ਕਿਵੇਂ ਕਰੀ ਜੀ?
ਦੇਖੋ, ਸਟਾਰਟਿੰਗ ਤਾਂ ਬੜੇ ਕਹਿਣ ਦਾ ਮਤਲਬ ਬਹੁਤ ਗਰੀਬ ਪਰਿਵਾਰ ਚੋਂ ਹੋਈ ਸੀਗੀ ਤੇ ਇੱਦਾਂ ਹੀ ਬਸ ਥੋੜ੍ਹਾ ਫਿਜ਼ੀਕਲੀ ਜਿੱਦਾਂ ਕਿ ਮੈਂਟਲੀ ਥੋੜ੍ਹਾ ਸ਼ੌਂਕ ਸੀ ਗੇਮ ਵਗੈਰਾ ਕਰਨ ਦਾ, ਜਿੱਦਾਂ ਆਪਾਂ ਛੋਟੇ ਹੁੰਦੇ ਖੇਡਣ ਲੱਗ ਜਾਂਦੇ ਸੀ ਹੈ ਨਾ, ਖੋ ਖੋ ਵਗੈਰਾ ਖੇਡਣ ਲੱਗ ਜਾਣੀ ਹੈ ਸਕੂਲ ਦੇ ਵਿੱਚ, ਜਾਂ ਜੰਜੀਰ ਛੂਹਣ ਖੇਡਦੇ ਹੁੰਦੇ ਸੀਗੇ ਉਹ ਖੇਡਣ ਲੱਗ ਜਾਣਾ, ਤਾਂ ਉਹ ਸ਼ੁਰੂ ਤੋਂ ਹੀ ਮੈਨੂੰ ਸ਼ੌਂਕ ਸੀਗਾ।
ਜੀ। ਜੀ।
ਅਤੇ ਜਿਹੜਾ ਜਿੰਮ ਹੈ ਇਹ ਸਟਾਰਟ ਹੋਇਆ ਸੰਨ ਦੋ ਹਜ਼ਾਰ ਤੋਂ।
ਜੀ।
ਹਾਂਜੀ, ਸੰਨ ਦੋ ਹਜ਼ਾਰ ਤੋਂ ਜਿੰਮ ਜਿਹੜਾ ਹੈਗਾ ਉਹ ਸਟਾਰਟ ਕੀਤਾ। ਅਤੇ ਜਿੰਮ ਕੁਛ ਇਹ ਪਰਪਸ ਲਈ ਨਹੀਂ ਸਟਾਰਟ ਕੀਤਾ ਸੀਗਾ ਕਿ ਹਾਂ ਵੀ ਇਹਦੇ 'ਚ ਅੱਗੇ ਜਾ ਕੇ ਆਪਾਂ ਕੰਪੀਟੀਸ਼ਨ ਖੇਡਣੇ ਆ ਜਾਂ ਆਪਾਂ ਇੱਕ ਵੱਡੇ ਲੈਵਲ ਦਾ ਐਥਲੀਟ ਬਣਨਾ, ਇੱਦਾਂ ਕੁਛ ਨਹੀਂ ਸੀ। ਸਿਰਫ ਇੱਕ ਜਸਟ body ਬਣਾਉਣ ਵਾਸਤੇ ਵੀ ਸ਼ੌਂਕ ਸੀ ਵੀ ਹਾਂ ਜਾ ਕੇ weight ਚੱਕਣਾ ਇੱਦਾਂ ਕਰਕੇ ਹੈ ਨਾ। ਅਤੇ ਕੋਈ ਇਹਨੂੰ ਪ੍ਰੋਫੈਸ਼ਨਲੀ ਮੈਂ ਨਹੀਂ ਲੈ ਕੇ ਸੋਚਿਆ ਸੀਗਾ ਕਿ ਹਾਂ ਵੀ ਮੈਂ ਇਹਨੂੰ ਪ੍ਰੋਫੈਸ਼ਨਲੀ ਮੈਂ ਕਰੂੰਗਾ। ਅਤੇ ਹੌਲੀ ਹੌਲੀ ਜਿੱਦਾਂ ਜਿੱਦਾਂ ਕਰਦਾ ਗਿਆ ਤਾਂ body ਉੱਦਾਂ ਹੀ ਡਿਵੈਲਪ ਹੁੰਦੀ ਗਈ।
ਜੀ।
ਅਤੇ ਚਲੋ ਵਿੱਚ ਜਿਹੜੇ ਉਸਤਾਦ ਸੀਗੇ ਮੇਰੇ, ਉਹ ਕਹਿੰਦੇ ਯਾਰ ਤੂੰ ਕੰਪੀਟੀਸ਼ਨ ਵਗੈਰਾ ਖੇਡ ਲਾ। ਚਲੋ ਕੰਪੀਟੀਸ਼ਨ ਦੇ ਵਿੱਚ ਕੰਪੀਟ ਕੀਤਾ ਤਾਂ ਪਹਿਲੀ ਵਾਰੀ ਸੰਨ ਦੋ ਹਜ਼ਾਰ ਦੇ ਵਿੱਚ ਹੀ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ ਜਿਹੜੀ ਹੈ ਮੇਰੀ ਉਹ ਤੀਜੀ ਪਲੇਸ ਆਈ ਸੀਗੀ।
ਜੀ।
ਅਤੇ ਥਰਡ ਪਲੇਸ ਤੋਂ ਬਾਅਦ ਫਿਰ ਅੰਦਰ ਜੋਸ਼ ਜਾਗ ਗਿਆ ਕਿ ਆਪਾਂ ਤਾਂ ਬਣ ਗਏ body ਬਿਲਡਰ, ਅਤੇ ਬਸ ਫਿਰ ਲੱਗੇ ਰਹੇ ਜੀ। ਫਿਰ ਉਸ ਤੋਂ ਬਾਅਦ ਕਾਫੀ ਜਿਹੜੀਆਂ ਹਾਰਾਂ ਦਾ ਸਾਹਮਣਾ ਕਰਨਾ ਪਿਆ। ਦੋ ਹਜ਼ਾਰ ਛੇ ਤੱਕ ਫਿਰ ਕੋਈ ਮੈਡਲ ਨਹੀਂ ਆਇਆ, ਫਿਰ ਹਾਰਦੇ ਰਹੇ, ਪਰ ਮਿਹਨਤ ਜਾਰੀ ਸੀਗੀ, ਜਨੂੰਨ ਪੂਰਾ ਸੀਗਾ। ਅਤੇ ਦੋ ਹਜ਼ਾਰ ਛੇ ਦੇ ਵਿੱਚ ਮੈਂ ਫਿਰ ਜਿਹੜਾ ਹੈਗਾ ਉਹ ਪੰਜਾਬ ਦਾ ਕੰਪੀਟੀਸ਼ਨ ਵਿਨ ਕੀਤਾ, ਫਸਟ ਆਇਆ ਮੈਂ ਉਹਦੇ ਵਿੱਚ ਹੀ, ਮੈਂ ਡਿਸਟ੍ਰਿਕਟ ਵੀ ਫਸਟ ਆਇਆ। ਦੋ ਹਜ਼ਾਰ ਸੱਤ ਦੇ ਵਿੱਚ ਮੈਂ ਨੈਸ਼ਨਲ ਦੇ ਵਿੱਚੋਂ ਜੂਨੀਅਰ ਨੈਸ਼ਨਲ 'ਚੋਂ ਮੈਡਲ ਲੈ ਕੇ ਏਸ਼ੀਆ ਲਈ ਸਿਲੈਕਟ ਹੋ ਗਿਆ ਤੇ ਦੋ ਹਜ਼ਾਰ ਸੱਤ 'ਚ ਮੈਂ ਜਿਹੜਾ ਹੈਗੀ ਆ ਉਹ ਏਸ਼ੀਆ ਚੈਂਪੀਅਨਸ਼ਿਪ ਚਾਈਨਾ ਦੇ ਵਿੱਚ ਖੇਡੀ ਸੀਗੀ, ਸਿਲਵਰ ਮੈਡਲ ਆਇਆ ਸੀ ਮੇਰਾ।
ਜੀ ਜੀ।
ਫਿਰ ਉਸ ਤੋਂ ਬਾਅਦ ਦੋ ਹਜ਼ਾਰ ਅੱਠ ਦੇ ਵਿੱਚ ਮੈਂ ਹਾਂਗਕਾਂਗ ਦੇ ਵਿੱਚ ਚੈਂਪੀਅਨਸ਼ਿਪ ਖੇਡੀ ਦੁਬਾਰਾ, ਏਸ਼ੀਅਨ ਚੈਂਪੀਅਨਸ਼ਿਪ, ਉੱਤੇ ਗੋਲਡ ਮੈਡਲ ਆਇਆ। ਫਿਰ ਬੀਚ ਏਸ਼ੀਅਨ।